ਰਾਜੇ ਵੜਿੰਗ ਨੂੰ ਲੱਖ ਦੀਆਂ ਲਾਹਣਤਾਂ ਨੇ, ਜਿਨੇ ਇੱਕ ਕਤਲ ਹੋਏ ਦੋਸਤ ਤੇ ਉਹ ਕਤਲ ਦੇ ਵਿੱਚ ਸ਼ਾਮਲ ਲੋਕਾਂ ਦੇ ਨਾਲ ਅੱਜ ਯਾਰੀਆਂ ਪਾ ਲੀਆਂ ਨੇ। ਕਿਵੇਂ ਤੂੰ ਸਿੱਧੂ ਮੂਸੇਵਾਲੇ ਦੇ ਕਤਲ ਦੇ ਦੋਸ਼ੀ ਲੋਕਾਂ ਨੂੰ ਅੱਜ ਆਪਣੇ ਮੀਡੀਆ ਸਲਾਹਕਾਰ ਪੰਜ ਪੰਜ ਲੱਖ ਰੁਪਏ ਤੇ ਰੱਖ ਲਿਆ? ਉਸ ਪਰਿਵਾਰ ਨੂੰ ਕਿਵੇਂ ਮੂੰਹ ਦਿਖਾਏਗਾ ਜਿਹੜੇ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਨੂੰ, ਉਹਨਾਂ ਦੇ ਪਿਤਾ ਜੀ ਨੂੰ ਗਲਵੱਕੜੀਆਂ ਪਾ ਪਾ ਕੇ ਰੋ ਰੋ ਕੇ ਦਿਖਾਉਂਦਾ ਸੀ? ਇਹਦਾ ਮਤਲਬ ਤੇਰੇ ਉਹ ਹੰਝੂ ਜਿਹੜੇ ਨੇ ਉਹ ਨਕਲੀ ਸੀ, ਜਾਲੀ ਸੀ, ਉਹ ਰੋਣੇ ਉਹ ਤੂੰ ਡਰਾਮੇ ਕਰਕੇ ਦਿਖਾਉਂਦਾ ਸੀ। ਇੱਥੋਂ ਤੱਕ ਰਾਜੇ ਵੜਿੰਗ ਦੀ ਰਾਜਨੀਤੀ ਘਟੀਆ ਹੋ ਜਾਵੇਗੀ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਦੋਸ਼ੀਆਂ ਨੂੰ ਤੂੰ ਅੱਜ ਪੰਜ ਪੰਜ ਲੱਖ ਰੁਪਏ ਦੇ ਵਿੱਚ ਆਪਣੇ ਮੀਡੀਆ ਸਲਾਹਕਾਰ ਰੱਖੇਗਾ। ਆਹ ਗੂਗਲ ਤੇ ਜਾ ਕੇ ਸਰਚ ਕਰ ਲਓ, ਆਯੂਸ਼ੀ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਮੀਡੀਆ ਸਲਾਹਕਾਰ ਸੀ, ਜਿਨੇ ਆਹ ਗਰੁੱਪਾਂ ਦੇ ਵਿੱਚ, ਮੀਡੀਆ ਗਰੁੱਪਾਂ ਦੇ ਵਿੱਚ ਪਾ ਕੇ ਇਹ ਜਨਤਕ ਕੀਤੀ ਸੀ ਜਾਣਕਾਰੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਅਸੀਂ ਵਾਪਸ ਲੈ ਲਈ ਹੈ। ਤੇ ਅੱਜ ਉਸੇ ਆਯੂਸ਼ੀ ਨੂੰ ਇਹ ਰਾਜਾ ਵੜਿੰਗ ਜਿਹੜਾ ਆਪਣਾ ਮੀਡੀਆ ਸਲਾਹਕਾਰ ਬਣਾ ਲੈਂਦਾ। ਆ ਕਾਂਗਰਸ ਦੇ ਸੁਖਪਾਲ ਸਿੰਘ ਖਹਿਰੇ ਦਾ ਟਵੀਟ ਹੈ, ਇਹ ਕੀ ਜਵਾਬ, ਕੀ ਅੱਜ ਇਸ ਗੱਲ ਤੇ ਬੋਲਣਗੇ ਕਿ ਆਯੂਸ਼ੀ ਨੂੰ ਕੀ ਮਜਬੂਰੀ ਬਣ ਗਈ ਕਿ ਅੱਜ ਕਾਂਗਰਸ ਨੇ ਰਾਜੇ ਵੜਿੰਗ ਨੇ ਆਪਣੀ ਮੀਡੀਆ ਸਲਾਹਕਾਰ ਰੱਖ ਲਈ ਹੈ? ਆ ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦਾ ਨੇਤਾ, ਕੀ ਬੋਲੇਗਾ? ਕੀ ਹੁਣ ਮਾੜੀ ਮੋਟੀ ਸ਼ਰਮ ਆਏਗੀ ਕਾਂਗਰਸ ਨੂੰ ਕਿ ਸਿੱਧੂ ਮੂਸੇਵਾਲਾ ਜਿਹਦੇ ਦੋਸ਼ੀ, ਕਿਉਂਕਿ ਉਹਦੇ ਕਤਲ ਦਾ ਮੁੱਖ ਕਾਰਨ ਇਹ ਸੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਨੂੰ ਜਨਤਕ ਕੀਤਾ ਗਿਆ, ਜਨਤਕ ਕੀਤਾ ਗਿਆ ਸੀ ਮੀਡੀਆ ਸਲਾਹਕਾਰ ਆਯੂਸ਼ੀ ਵੱਲੋਂ, ਜਿਹੜੀ ਉਸ ਸਮੇਂ ਆਮ ਆਦਮੀ ਪਾਰਟੀ ਦੀ ਮੀਡੀਆ ਸਲਾਹਕਾਰ ਸੀ। ਅੱਜ ਉਹੀ ਆਯੂਸ਼ੀ ਰਾਜੇ ਵੜਿੰਗ ਨੇ ਪੰਜ ਲੱਖ ਰੱਖ ਲਈ ਹੈ। ਸਾਡੇ ਕਿਤੇ ਤੂੰ ਪੰਜਾਹ ਲੱਖ ਦੇ, ਕਰੋੜ ਰੁਪਇਆ ਦੇ, ਪਰ ਜਿਹੜੀ ਤੂੰ ਯਾਰ ਮਾਰ ਕੀਤੀ ਆ, ਜਿਹੜਾ ਤੂੰ ਆਪਣੇ ਕਤਲ ਹੋਏ, ਮੈਂ ਸਮਝਦਾ ਕਿ ਉਹ ਨੌਜਵਾਨ ਨੂੰ ਧੋਖਾ ਦਿੱਤਾ। ਅੱਜ ਦਾ ਡੋਗਰ ਤੂੰ ਜਿਹੜਾ ਮੈਂ ਸਮਝਦਾ ਬਣਿਆ, ਜਿਹੜਾ ਯਾਰ ਮਾਰ ਤੇ ਉਤਰਿਆ ਯਾਰ, ਉਸ ਜਿਹੜਾ ਜਹਾਨ ਤੋਂ ਦੋਸਤ ਚਲਿਆ ਗਿਆ ਉਹਦੀ ਕੋਈ ਲਾਜ ਤਾਂ ਰੱਖ ਲੈਂਦਾ, ਉਹਦੇ ਪਰਿਵਾਰ ਦੀ ਕੋਈ ਲਾਜ ਤਾਂ ਰੱਖ ਲੈਂਦਾ। ਕਿ ਕਾਂਗਰਸ ਇਸ ਤੇ ਜਵਾਬ ਦੇਵੇਗੀ? ਮੈਂ ਪੰਜਾਬੀਆਂ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਇਹ ਕਰਤੂਤ ਹੈ ਲੋਕਾਂ ਦੀ, ਜੇ ਘਟੀਆ, ਨਿੰਦਣਯੋਗ ਤੇ ਜਮਾ ਥੱਲੇ ਪੱਧਰ ਦੀ ਰਾਜਨੀਤੀ, ਯਾਰ ਮਰੇ ਹੋਏ ਯਾਰਾਂ ਦੇ ਵੀ ਤੇ ਵੀ ਮੈਂ ਸਮਝਦਾ ਕਿ ਉਹਨਾਂ ਦੇ ਕਾਤਲਾਂ ਦੇ ਜ਼ਿੰਮੇਵਾਰ ਲੋਕ ਜਿਹੜੇ ਉਹ ਉਸ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ, ਸਿਕਿਉਰਟੀਆਂ ਜ਼ਾਹਰ ਕਰਦੇ ਨੇ, ਉਹਨਾਂ ਲੋਕਾਂ ਨੂੰ ਅੱਜ ਆਪਣੀਆਂ ਮੀਡੀਆ ਸਲਾਹਕਾਰ ਰੱਖਣ ਦੀਆਂ ਇਹ ਲੋਕ ਕਰਤੂਤਾਂ ਕਰ ਰਹੇ ਨੇ।